ਗੁਰੂ ਦਸ਼ਮੇਸ਼ ਤਾਈ, ਜੋ ਹੋਦਾ ਧਰਮ ਬਚਾਉਣ ਵਾਲੇ, ਹਰੀ ਚੰਦ ਨੂੰ ਦਾਨ ਦੇ ਮਾਤ ਕਰਿਆ, ਦਾਨੀ ਪੁੱਤਰਾਂ ਦੇ ਅਖਵਾਉਣ ਵਾਲੇ। ਹੋਇਆ ਅਮਰ ਤੇਰੀਆਂ ਯਾਦਗਾਰਾਂ, ਸੱਤਾ ਸ਼ੀਸ਼ਾਂ ਦੀ ਭੇਟ ਚੜਾਉਣ ਵਾਲੇ, ਸਾਰਾ ਵਾਰ ਸਰਵੰਸ ਦਰਬਾਰ ਸਿੰਘਾ, ਨਾਰੇ ਸਬਰ ਤੇ ਸ਼ੁਕਰ ਦੇ ਲਾਉਣ ਵਾਲੇ, ਨਾਰੇ ਸਬਰ ਤੇ ਸ਼ੁਕਰ ਦੇ ਲਾਉਣ ਵਾਲੇ।
ਮਾਂ ਗੁਜਰੀ ਦੀ ਕੁੱਖ ਪਵਿੱਤਰ ਹੋਈ ਸਵੱਲੀ ਹੈ, ਪਰਮ ਪੁਰਖ ਕੋ ਦਾਸਾ ਆਇਆ ਦੇਣ ਤਸੱਲੀ ਹੈ।
ਸਤਿਗੁਰ ਬੈਠਾ ਆਏ ਧਰਤ ਬੜੀ ਹਰਿਆਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਸਤਿ ਪੁਰਸ਼ ਦੀ ਕਿਰਪਾ ਸੀ ਇੱਕ ਹਸਤੀ ਕੁਦਰਤ ਦੀ ਆ, ਅਮਰ ਲੋਕ ਤੋਂ ਆਈ ਸਿੰਘੋ ਮਸਤੀ ਕੁਦਰਤ ਦੀ।
ਖੁਸ਼ਹਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਅੰਮ੍ਰਿਤ ਭਰਿਆ ਸੋਨਾ ਜਗਦੀ ਜੋਤ ਸਵਾਈ ਹੈ, ਮਾਮਾ ਦੀ ਕਿਰਪਾ ਜੱਗ ਦੇ ਵੱਡੀ ਵਧਾਈ ਹੈ।
ਰੱਬ ਦੇ ਰੱਬੀ ਨੂਰ ਲੈਣੀ ਜੋਤ ਨਿਰਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਚੰਦ ਸੈਂਕੜੇ ਸੂਰਜ ਉਦੋਂ ਘਰੇ ਹਜ਼ਾਰਾਂ ਸੀ, ਤੇਤੀ ਕਰੋੜ ਦੇਵਤੇ ਕਰਦੇ ਜੈ ਜੈਕਾਰਾ ਸੀ।
ਉਹ ਦੀ ਖੇਡ ਦੁਆਰੇ ਖੜੇ ਸਵੇਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਹੇਮਕੁੰਟ ਤੇ ਦਸ ਹਜ਼ਾਰ ਵਰਸਾਂ ਦੀ ਭਗਤੀ ਸੀ, ਉਸ ਵਾਟੀ ਵਿੱਚ ਪਹਿਲੇ ਨੌ ਗੁਰੂਆਂ ਦੀ ਸ਼ਕਤੀ ਸੀ।
ਦਸਵੇਂ ਗੁਰੂ ਦਸਮੇਸ਼ ਭਾਗ ਦਾ ਬਣਿਆ ਮਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਆਸਾਂ ਪੂਰਨ ਹੋਈਆਂ ਮਾਂ ਗੁਜਰੀ ਦੇ ਪਿਆਰ ਦੀਆਂ, ਖੁਸ਼ੀਆਂ ਨਿੱਤ ਮਨਾਉਂਦੀ ਨਵੀਆਂ ਰਾਜ ਕੁਮਾਰ ਦੀਆਂ।
ਮਸਤਕ ਚਮਕੇ ਮਾਤਾ ਹੋ ਜਾਂਦੀ ਮਤਵਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਸ਼ੌਕ ਪਿਆਰ ਪ੍ਰੇਮ ਨਾਲ ਮਾਂ ਪਾਲਣ ਕਰਦੀ ਸੀ, ਅਰਸ ਪਰਸ ਦਾ ਮਾਲਕ ਉਹ ਦੀਨਾਂ ਦਾ ਦਰਦੀ ਸੀ।
ਜਿਸਨੇ ਸਦਾ ਜਗਾਈ ਉਸ ਦੀ ਆਸ ਪੁਜਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਮਾਲੀ ਹੈ।
ਜਗਮਗ ਜਗਦੀ ਜੋਤ ਮਾਤ ਗੁਜਰੀ ਦੇ ਜਾਏ ਦੀ, ਕਿਰਨ ਦੇਖ ਕੇ ਭੀਖਣ ਸ਼ਾਹ ਗੁਰੂ ਗੋਬਿੰਦ ਰਾਏ ਦੀ।
ਯੋਗੀ ਸਿੰਘ ਦੇ ਕਰੇ ਪੀਰ ਨੇ ਖੁਸ਼ੀ ਮਨਾਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਵਾਲੀ ਹੈ।
ਇੱਕੋ ਰੋਸ਼ਨ ਰੂਹਾਨੀ ਭਗਤਾਂ ਔਰ ਫਕੀਰਾਂ ਦਾ, ਰੱਬ ਦੇ ਮਿੱਤਰ ਮੁਰੀਦਾਂ ਨਾਲ ਮਿਲਾ ਜਾ ਪੀਰਾਂ ਦਾ।
ਉਹਨਾਂ ਦੇ ਮਨ ਵਿੱਚ ਕਮਾਈ ਘੋਲ ਕਮਲੀ ਹੈ, ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਵਾਲੀ ਹੈ।
ਕਰੋ ਪਿਆਰ ਸਿੰਘ ਪੰਛੀ ਸਤਿਗੁਰ ਦੀ ਆਸ ਕਰੋ ਕਰ ਤੋ, ਹਰ ਵੇਲੇ ਗੁਰੂ ਚਰਨਾਂ ਵਿੱਚ ਅਰਦਾਸ ਕਰਿਆ ਕਰ ਤੋ।
ਉਹਦੇ ਕੋਲ ਰਸ ਮਿਲਾ ਦੇ ਕੱਲੀ ਹੈ।
ਉਹ ਪਟਨੇ ਦੇ ਵਿੱਚ ਆਇਆ ਸਭ ਦੁਨੀਆ ਦਾ ਵਾਲੀ ਹੈ।
ਬਸ।
ਕਰਦਿਆਂ ਤੰਗ ਨੇ ਪੀੜਾਂ ਨਿਤ ਕੀ
ਮਕਾਨ ਹੈ ਤੂੰ। ਨਾਨਕ ਨਾਮ ਰੱਖ ਕੇ ਵਿੱਚ ਜੱਗ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਦਕ ਮਾਨ ਹੈ ਤੂੰ। ਤੇਰੇ ਜਿਹਾ ਨਾ ਹੋਰ ਦਰਬਾਰ ਸਿੰਗਾਰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਕਰਦੀਆਂ ਹੋਈਆਂ ਸੰਗਤਾਂ ਨਗਰ ਕੀਰਤਨ ਇਸ ਪੜਾਅ ਤੇ ਪਹੁੰਚਿਆ ਹੈ। ਸਮੁੱਚੀਆਂ ਸੰਗਤਾਂ ਵੱਲੋਂ ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਕੀਤੇ ਗਏ ਹਨ। ਉੱਥੇ ਨਾਲ ਨਾਨਾ ਪ੍ਰਕਾਰ ਦੇ ਪਦਾਰਥ ਵੀ ਵਰਤਾਏ ਜਾ ਰਹੇ ਹਨ। ਅੱਜ ਆਪਾਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਉਨਾਹਠਵਾਂ ਅਵਤਾਰ ਗੁਰਪੁਰਬ ਮਨਾ ਰਹੇ ਹਾਂ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਘਰਾਚੋਂ ਵਾਲੇ ਜਥੇ ਦੀ ਲਵਾਓ ਹਾਜ਼ਰੀ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਸੰਗਤਾਂ ਵੱਲੋਂ ਇਤਿਹਾਸ ਨੂੰ ਬੋਲਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧਕ ਸੱਜਣਾਂ ਵੱਲੋਂ, ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਸੈਕਟਰੀ ਸਾਹਿਬ, ਸਾਰੇ ਹੀ ਜਿੰਨੇ ਵੀ ਸਾਡੇ ਅਹੁਦੇਦਾਰ ਹਨ, ਸਾਰਿਆਂ ਵੱਲੋਂ ਸਤਿਕਾਰ ਭੇਜਿਆ ਗਿਆ। ਗਿਆਨੀ ਮੋਹਨ ਸਿੰਘ ਜੀ ਨਰਿੰਦਰਪੁਰਾ ਪ੍ਰਚਾਰਕ ਸਾਹਿਬਾਨ, ਸਾਡੇ ਭਰਾ ਅਮਰੀਕ ਸਿੰਘ ਜੀ ਜੋ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਹਨ, ਉਹਨਾਂ ਵੱਲੋਂ ਵੀ ਸਤਿਕਾਰ ਭੇਜਿਆ ਗਿਆ ਹੈ। ਆਓ ਧਿਆਨ ਦਿਓ, ਨੌ ਗੁਰੂ ਸਾਹਿਬਾਨਾਂ ਨੇ ਪੰਜਾਬ ਦੀ ਧਰਤੀ ਤੇ ਅਵਤਾਰ ਧਾਰਨ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਬਿਹਾਰ ਦੀ ਧਰਤੀ ਤੇ ਕਿਉਂ ਹੋਇਆ? ਧਿਆਨ ਦਿਓ ਇੱਥੋਂ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ, ਜਿਹੜਾ ਸੰਨ ਸੰਤਾਲੀ ਤੋਂ ਪਹਿਲਾਂ ਸਾਰਾ ਪੰਜਾਬ ਸੀ।
ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ, ਇਹਨਾਂ ਦਾ ਅਵਤਾਰ ਮੱਤੇ ਦੀ ਸਰਾਂ ਵਿਖੇ ਹੋਇਆ ਮੁਕਤਸਰ ਜ਼ਿਲ੍ਹੇ ਦੇ ਵਿੱਚ। ਹੈੱਡ ਗ੍ਰੰਥੀ ਬਾਬਾ ਜਸਵਿੰਦਰ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਇਆ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਆਈ ਹੈ, ਤਹਿ ਦਿਲੋਂ ਧੰਨਵਾਦ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦਾ ਅਵਤਾਰ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਬਾਸਰ ਕੇ ਗਿੱਲਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦਾ ਅਵਤਾਰ ਚੂਨਾ ਮੰਡੀ ਲਾਹੌਰ ਵਿਖੇ ਹੋਇਆ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਇਹਨਾਂ ਦਾ ਅਵਤਾਰ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹਨਾਂ ਦਾ ਅਵਤਾਰ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਗੁਰੂ ਕੀ ਵਡਾਲੀ, ਜਿੱਥੇ ਛੇਵੇਂ ਸਤਿਗੁਰਾਂ ਦਾ ਅਵਤਾਰ ਹੋਇਆ। ਸੱਤਵੇਂ ਪਾਰ ਰੋਪੜ ਜ਼ਿਲ੍ਹੇ ਦਾ ਕਸਬਾ ਹੈ ਕੀਰਤਪੁਰ ਸਾਹਿਬ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ, ਸਾਰਿਆਂ ਤੋਂ ਛੋਟੀ ਉਮਰ ਵਾਲੇ ਗੁਰੂ, ਇਹਨਾਂ ਦਾ ਅਵਤਾਰ ਵੀ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦਾ ਅਵਤਾਰ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਹੋਇਆ। ਨੌ ਗੁਰੂ ਸਾਹਿਬਾਨਾਂ ਨੇ ਪੰਜਾਬ ਦੀ ਧਰਤੀ ਤੇ ਅਵਤਾਰ ਧਾਰਨ ਕੀਤਾ। ਤਾਂਹੀਓ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜਦੋਂ ਕੋਈ ਵੀ ਸਾਡੇ ਦੇਸ਼ ਦੇ ਵਿੱਚ ਮੁਸੀਬਤ ਆਉਂਦੀ ਆ, ਕੋਈ ਆਫਤ ਆਉਂਦੀ ਆ, ਉਹ ਸਾਰੇ ਸੂਬਿਆਂ ਦੇ ਵਿੱਚ ਇੱਕ ਪੰਜਾਬ ਇਹੋ ਜਿਹਾ ਸੂਬਾ ਹੈ, ਨਾ ਅਨਾਜ ਦੀ ਕਮੀ ਆਉਣ ਦੇਵੇ, ਨਾ ਮਾਇਆ ਦੀ ਕਮੀ ਆਉਣ ਦੇਵੇ, ਨਾ ਅਨਾਜ ਦੀ, ਨਾ ਵਸਤਰਾਂ ਦੀ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਪੰਜਾਬ ਦੇ ਲੋਕ ਦਾਨੀ ਲੋਕ ਨੇ। ਇਹ ਗੁਰੂ ਸਾਹਿਬਾਨਾਂ ਵੱਲੋਂ ਸਾਨੂੰ ਗੁੜ੍ਹਤੀ ਮਿਲੀ ਹੋਈ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਬਿਹਾਰ ਦੀ ਧਰਤੀ ਤੇ ਕਿਉਂ ਹੋਇਆ, ਇਹਦਾ ਵੀ ਕੋਈ ਕਾਰਨ ਸੀ। ਇੱਥੋਂ ਆਪਾਂ ਇਤਿਹਾਸ ਤੁਹਾਨੂੰ ਦੱਸਣ ਲੱਗੇ ਆ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਪਟਨਾ ਸਾਹਿਬ ਗਏ, ਉਹਨਾਂ ਦਾ ਮੇਲ ਜੌਹਰੀ ਸਾਲਸ ਰਾਏ ਦੇ ਨਾਲ ਹੋਇਆ। ਜੌਹਰੀ ਸਾਲਸ ਰਾਏ ਦੇ ਘਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਫੀ ਸਮਾਂ ਰਹੇ। ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਜੌਹਰੀ ਸਾਲਸ ਰਾਏ ਦੇ ਕੋਲੋਂ ਛੁੱਟੀਆਂ ਮੰਗਣ ਲੱਗੇ ਵੀ ਹੁਣ ਅਸੀਂ ਅੱਗੇ ਨੂੰ ਜਾਣਾ ਹੈ, ਜੌਹਰੀ ਸਾਲਸ ਰਾਏ ਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਫੇਰ ਕਦੋਂ ਆਓਗੇ, ਫੇਰ ਕਦੋਂ ਦਰਸ਼ਨ ਦਿਓਗੇ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਬਈ ਹੁਣ ਅਸੀਂ ਦਸਵੇਂ ਜਾਮੇ ਦੇ ਵਿੱਚ ਆਵਾਂਗੇ। ਜੌਹਰੀ ਸਾਲਸ ਰਾਏ ਬੜਾ ਸਿਆਣਾ ਬੰਦਾ ਸੀ, ਜਿੱਥੇ ਉਹਨੂੰ ਹੀਰਿਆਂ ਦੀ ਪਰਖ ਸੀ, ਉੱਥੇ ਚੰਗੇ ਇਨਸਾਨਾਂ ਦੀ ਵੀ ਪਰਖ ਸੀ। ਜੌਹਰੀ ਸਾਲਸ ਰਾਏ ਕਹਿਣ ਲੱਗਿਆ, ਸੱਚੇ ਪਾਤਸ਼ਾਹ ਨਾ ਮੇਰੀ ਏਡੀ ਉਮਰ ਹੋਣੀ ਆ, ਮੈਨੂੰ ਕਿਵੇਂ ਪਤਾ ਲੱਗੇਗਾ, ਮੇਰੇ ਪਰਿਵਾਰ ਨੂੰ ਕਿਵੇਂ ਪਤਾ ਲੱਗੇਗਾ ਵੀ ਤੁਸੀਂ ਦਸਵੇਂ ਜਾਮੇ ਦੇ ਵਿੱਚ ਮੇਰੇ ਘਰ ਆਓਗੇ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਨਿਸ਼ਾਨੀ ਹੋ ਗਈ, ਅਸੀਂ ਤੇਰੇ ਘਰ ਦੇ ਵਿੱਚ ਆ ਕੇ, ਤੇਰੀ ਹਵੇਲੀ ਦੇ ਵਿੱਚ ਆ ਕੇ ਅਵਤਾਰ ਧਾਰਨ ਕਰਾਂਗੇ, ਇਹ ਨਿਸ਼ਾਨੀ ਹੋਏਗੀ। ਪਹਿਲੇ ਜਾਮੇ ਦੇ ਵਿੱਚ ਕੀਤਾ ਹੋਇਆ ਵਾਅਦਾ ਪੂਰਾ ਕਰਨ ਦੇ ਲਈ ਬਾਜਾ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਆਪਣੇ ਜਨਮ ਦੀ ਗਾਥਾ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਲਿਖਿਆ। ਕਿਸੇ ਵੀ ਗੁਰੂ ਨੇ ਆਪਣੇ ਜਨਮ ਦੀ ਗਾਥਾ ਨਹੀਂ ਲਿਖੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਹਨ, ਮੁਰਪਤ ਪੂਰਬ ਕੀ ਇਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤਬ ਕਰੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵਨ। ਸੰਨ ਸੋਲਾਂ ਸੌ ਛਿਆਹਠ ਦੇ ਵਿੱਚ ਮਾਤਾ ਗੁਜਰੀ ਜੀ ਦੀ ਪਵਿੱਤਰ ਕੁੱਖ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ। ਐਸਾ ਆਇਆ ਸਤਾਰਾਂ ਸੌ ਤੇਈ ਸੰਮਤ, ਕਿਸਮਤ ਜਾਗ ਵੀ ਦੇਸ਼ ਬਿਹਾਰ ਦੀਏ, ਤੇਈ ਪੋਹ ਤੇ ਪੋਹ ਦੀ ਸੱਤਵੀਂ ਨੂੰ ਮਿਹਰ ਹੋ ਗਈ ਦਸਵੇਂ ਅਵਤਾਰ ਦੀਏ। ਆਸਣ ਸੱਚਖੰਡ ਸਵਰਗ ਦੇ ਛੱਡ ਕੇ ਤੇ ਆਇਆ ਕਰਨ ਭਲਾਈ ਸੰਸਾਰ ਦੀਏ, ਜਿਹਦੀ ਕੁੱਖ ਤੋਂ ਗੁਰਾਂ ਨੇ ਜਨਮ ਲਿਆ, ਮਾਤਾ ਗੁਜਰੀ ਵੀ ਸ਼ੁਕਰ ਗੁਜ਼ਾਰ ਦੀਏ। ਜਿਵੇਂ ਪਟਨਾ ਸਾਹਿਬ ਦੀਆਂ ਸੰਗਤਾਂ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਵਤਾਰ ਧਾਰਨ ਦੀ ਖੁਸ਼ੀ ਮਨਾਈ ਜਾ ਰਹੀ ਹੈ, ਜਿਵੇਂ ਅੱਜ ਤੁਸੀਂ ਮਠਿਆਈਆਂ ਵੰਡ ਰਹੇ ਹੋ, ਮਾਤਾ ਗੁਜਰੀ ਜੀ ਨੇ, ਮਾਮਾ ਕਿਰਪਾਲ ਚੰਦ ਜੀ ਨੇ, ਮਾਤਾ ਨਾਨਕੀ ਜੀ ਨੇ ਵੀ ਇਸੇ ਤਰ੍ਹਾਂ ਉਸ ਦਿਨ ਵਧਾਈਆਂ ਵੰਡੀਆਂ, ਕਿਉਂਕਿ ਦੁਨੀਆ ਦਾ ਬਾਲੀ ਪੈਦਾ ਹੋਇਆ। ਉਹ ਗੁਰੂ, ਉਹ ਰਹਿਬਰ ਇਸ ਦੁਨੀਆ ਤੇ ਆਇਆ, ਮੁਸਲਮਾਨਾਂ ਦਾ ਪੀਰ, ਹਿੰਦੂਆਂ ਦਾ ਭਗਵਾਨ, ਸਿੱਖਾਂ ਦਾ ਗੁਰੂ, ਦੋ ਜਹਾਨ ਦੇ ਬਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਦੁਨੀਆ ਤੇ ਅਵਤਾਰ ਧਾਰਨ ਕਰਕੇ ਆਏ। ਪਟਨਾ ਸਾਹਿਬ ਦੀ ਧਰਤੀ ਤੇ ਜਿਵੇਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉਹ ਸਮੇਂ ਦੇ ਇਤਿਹਾਸ ਨੂੰ ਘਰਾਚੋਂ ਦਾ ਕਮਿਸ਼ਨ ਜਥਾ ਆਪ ਸੰਗਤ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਕਹਿ ਰਿਹਾ ਹੈ।
ਦੀਆਂ ਬਾਬਤ ਮੇਰੇ ਬੜੀਆਂ ਸਤਸੰਗ ਦੀਆਂ, ਲਿਖਦੇ ਕਰਮਾਂ ਵਿੱਚ ਮੇਰੇ ਬੜੀਆਂ ਸਤਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ ਬੜੀਆਂ ਸਤਸੰਗ ਦੀਆਂ, ਲਿਖ ਦਿਓ ਕਰਮਾਂ ਵਿੱਚ ਮੇਰੇ। ਅੰਦਰ ਕਰਨ ਫਕੀਰੀਆਂ, ਦੁਨੀਆ ਤਾਰਨ ਬਿਆਸ ਤੇ, ਦੁਨੀਆ ਤਾਰਨ ਬਿਆਸ ਤੇ, ਅੰਦਰ ਕਰਨ ਫਕੀਰੀਆਂ, ਦੁਨੀਆ ਤਾਰਨ ਵਾਸਤੇ, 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 ਕਰ ਕਰਨ
ਆਏ ਦੁਨੀਆ ਤਾਰਨ ਵਾਸਤੇ, ਕਰਨ ਫਕੀਰੀ ਆਏ ਦੁਨੀਆ ਤਾਰਨ ਵਾਸਤੇ,
ਕਰਨ ਫਕੀਰੀ ਆਏ ਦੁਨੀਆ ਤਾਰਨ ਵਾਸਤੇ, ਕਰਨ ਫਕੀਰੀ ਆਏ
ਫਕਰ ਕਰਨ ਫਕੀਰੀ ਆਏ ਦੁਨੀਆ ਤਾਰਨ ਵਾਸਤੇ,
ਫਕਰ ਕਰਨ ਫਕੀਰੀ ਆਏ ਦੁਨੀਆ ਤਾਰਨ ਵਾਸਤੇ। ਫਕਰਾਂ ਦਾ ਆਉਣਾ ਗੁਰਮੁਖੋ।
ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ,
ਗਰੀਬ ਦੇ, ਘਰ ਵੀ ਗਰੀਬ ਦੇ,
ਆਇਓ ਪਾਤਸ਼ਾਹ ਜੀ ਕਦੇ ਘਰ ਵੀ ਗਰੀਬ ਦੇ, ਆਇਓ ਸ਼ਹਿਨਸ਼ਾਹ ਜੀ ਕਦੇ ਘਰ ਵੀ ਗਰੀਬ ਦੇ,
ਆਇਓ ਬਾਦਸ਼ਾਹ ਕਦੇ ਘਰ ਵੀ ਗਰੀਬ ਦੇ, ਆਇਓ ਸਤਿਗੁਰ ਜੀ ਕਦੇ ਘਰ ਵੀ ਗਰੀਬ ਦੇ।
ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਕਲਾ
ਸਮਰੱਥ,
ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਫਿਰਤ ਫਿਰਤ ਪ੍ਰਭ ਆਇਆ, ਕਰਿਆ ਤਉ
ਕਰ ਹੱਥ। ਤਉ ਸ਼ਰਣਾਈ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ
ਆਪਣੀ ਭਗਤੀ ਲਾਏ। ਆਪਣੀ ਭਗਤੀ ਲਾਏ। ਆਪਣੀ ਭਗਤੀ ਲਾਏ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅੱਲਾਹ ਹੈ। ਅੱਜ ਅੱਲਾਹ ਦੇ ਪਿਆਰਿਆਂ ਨੇ ਮਹਾਰਾਜ ਜੀ ਦਾ ਜੀ ਆਇਆਂ ਨੂੰ ਕੀਤਾ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮਹਾਰਾਜ ਜੀ ਦੇ ਦਰ ਘਰ ਤੇ ਹਰ ਕੋਈ ਆ ਕੇ ਸਜਦਾ ਕਰ ਸਕਦਾ ਹੈ। ਆਓ ਕੁਝ ਕਹਿਣ ਦਾ ਯਤਨ ਕਰੀਏ। ਅੱਗੇ ਆਪ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਸਾਰੀ ਸੰਗਤ ਇੱਕੋ ਵਾਰ ਕਹਿਣ ਤੇ ਗੁਰੂ ਫਤਿਹ ਦੀ ਪ੍ਰਵਾਨਗੀ, ਗੁਰੂ ਫਤਿਹ ਦੀ ਸਾਂਝ ਪਾਈਏ। ਬੋਲੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ, ਸੰਗਤਾਂ ਦਾ, ਪੰਜ ਪਿਆਰਿਆਂ ਦਾ, ਜਿਹੜੇ ਬੜੇ ਹੀ ਪਿਆਰ ਸਤਿਕਾਰ ਅਦਬ ਦੇ ਨਾਲ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਦਰਸ਼ਨ ਦਿਦਾਰੇ ਅਤੇ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਸੰਤ ਬਾਬਾ ਜਗਜੀਤ ਸਿੰਘ ਜੀ ਕੀਰਤਨ ਕਰ ਰਹੇ ਆ ਤੇ ਜਿੱਥੇ ਵੀ ਸੇਵਾ ਸੰਗਤ ਨੂੰ ਮਿਲੀ ਆ ਸੇਵਾ ਕਰ ਰਹੇ ਆ। ਆਓ ਆਪ ਸੰਗਤ ਦੀ ਸੇਵਾ ਅੰਦਰ ਦਸ਼ਮੇਸ਼ ਪਿਤਾ ਮਹਾਰਾਜ ਜੀ, ਬੀਬੀਆਂ ਭੈਣਾਂ ਕੁੜੀਆਂ ਖੂਹ ਦੇ ਉੱਪਰੋਂ ਪਾਣੀ ਭਰ ਕੇ ਲੈ ਕੇ ਆਉਂਦੀਆਂ ਨੇ। ਪਟਨਾ ਸਾਹਿਬ ਦੀ ਪਾਵਨ ਧਰਤੀ ਹੈ ਤੇ ਸੰਗਤ ਜੀ ਸਤਿਗੁਰੂ ਜੀ ਗਲੇਲੇ ਬਣਾ ਕੇ ਗਲੇਲਿਆਂ ਦੇ ਨਾਲ ਘੜੇ ਭੰਨ ਦਿੰਦੇ ਆ। ਮਾਂ ਗੁਜਰ ਕੌਰ ਕੋਲ ਜਾ ਕੇ ਬੇਨਤੀ ਕਰਦੇ ਆ, ਮਾਂ ਤੇਰਾ ਲਾਡਲਾ ਪਿਆਰਾ ਸਾਡੇ ਘੜੇ ਭੰਨ ਦਿੰਦਾ। ਤੇ ਅੱਜ ਇਹ ਕਿਹੋ ਜੀ ਖੇਡ ਵਰਤਦੀ ਹੈ ਤੇ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਮਾਂ ਗੁਜਰ ਕੌਰ ਜੀ ਇਹਨਾਂ ਧੀਆਂ ਨੂੰ, ਇਹਨਾਂ ਕੁੜੀਆਂ ਨੂੰ ਗਾਗਰਾਂ ਲੈ ਕੇ ਦਿੰਦੇ ਆ ਸੋਨੇ ਦੀਆਂ। ਇਧਰ ਦਸ਼ਮੇਸ਼ ਪਿਤਾ ਮਹਾਰਾਜ ਕਾਢ ਕੱਢਦੇ ਆ। ਸਤਿਗੁਰੂ ਜੀ ਤੀਰ ਕਮਾਨ ਦੇ ਨਾਲ ਤੀਰ ਮਾਰ ਮਾਰ ਕੇ ਇਹਨਾਂ ਦੇ ਘੜੇ ਭੰਨ ਦਿੰਦੇ ਆ, ਇਹਨਾਂ ਦੀਆਂ ਗਾਗਰਾਂ ਭੰਨ ਦਿੰਦੇ ਆ। ਸੋ ਬਹੁਤ ਹੀ ਸਤਿਕਾਰਯੋਗ ਮਾਣਯੋਗ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਬੇਅੰਤ ਪਿਆਰ ਸਤਿਕਾਰ, ਬੇਅੰਤ ਮਾਇਆ। ਬਾਈ ਬੂਟਾ ਸਿੰਘ ਜੀ ਸਰੰਗੀ ਮਾਸਟਰ ਜੋ ਆਪ ਜੀ ਦੇ ਪਿੰਡ ਦੇ ਨੇ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ। ਆਓ ਸੁਣੀਏ ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਤੇ ਅਸੀਂ ਹੱਥ ਜੋੜੇ ਇਹਨੂੰ ਸਮਝਾ ਲਿਆ ਆਪ ਸੰਗਤ ਦੀ ਸੇਵਾ ਅੰਦਰ ਕਿਵੇਂ ਜਾ ਕੇ ਦਸ਼ਮੇਸ਼ ਪਿਤਾ ਮਹਾਰਾਜ ਜੀ ਬਾਰੇ ਦੱਸਦੇ ਆ। ਇਹਦਾ ਸੋਹਣਾ ਚਿਹਰਾ ਮੁਖੜਾ ਦੇਖ ਕੇ ਸਾਡੇ ਦੁੱਖ ਟੁੱਟ ਜਾਂਦੇ ਆ। ਆਪ ਸੰਗਤ ਦੀ ਸੇਵਾ ਅੰਦਰ ਗਾ ਕੇ ਜੱਥਾ ਬੇਨਤੀ ਕਿਉਂ ਕਰਦਾ ਜੀ?
ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਚੜਾ ਲਿਆ ਇਹਨੇ ਨਵਾਂ ਇੱਕ ਚੰਨ ਹੈ ਚੜਾ ਲਿਆ। ਮਾਏ ਦਾਏ ਗਾਗਰਾਂ ਚ ਤੀਰ ਅੰਮੀ ਨੀ, ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ।
ਪਹਿਲਾਂ ਰਹਿਣ ਸਾਥੀਆਂ ਦੇ ਨਾਲ ਸੀ ਹਮੇਸ਼ਾ ਸਾਡੇ ਘੜੇ ਭੰਨਦਾ। ਮਿੰਨਤਾਂ ਵੀ ਕਹਿ ਕਹਿ ਥੱਕੀਆਂ ਸੀ ਨਾ ਸਾਡੀ ਗੱਲ ਮੰਨਦਾ। ਮਿੰਨਤਾਂ ਵੀ ਕਹਿ ਕਹਿ ਥੱਕੀਆਂ ਅਸੀਂ ਨਾ ਸਾਡੀ ਗੱਲ ਮੰਨਦਾ। ਸਾਡੀ ਅਰਜ਼ੋਈ ਤੇ ਦਿਆਲ ਮਾਤਾ ਹੋਈ, ਸਾਡੀ ਅਰਜ਼ੋਈ ਤੇ ਦਿਆਲ ਮਾਤਾ ਹੋਈ। ਦੇ ਕੇ ਗਾਗਰਾਂ ਤੂੰ ਸਾਨੂੰ ਵਰਾ ਲਿਆ, ਦੇ ਕੇ ਗਾਗਰਾਂ ਤੂੰ ਸਾਨੂੰ ਵਰਾ ਲਿਆ। ਮਾਏ ਦਾ ਏ ਗਾਗਰਾਂ ਚ ਤੀਰ ਅੰਮੀਏ ਨੀ ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਸੋਚਿਆ ਸੀ ਗਾਗਰਾਂ ਨੂੰ ਲੈ ਕੇ ਹਮੇਸ਼ਾ ਲਈ ਅਸੀਂ ਬੱਚੀਆਂ, ਸੋਚਿਆ ਸੀ ਗਾਗਰਾਂ ਨੂੰ ਲੈ ਕੇ ਹਮੇਸ਼ਾ ਲਈ ਅਸੀਂ ਬੱਚੀਆਂ। ਝੂਠ ਨਾ ਜਰਾ ਵੀ ਅਸੀਂ ਬੋਲੀਏ ਸੁਣਾਈਏ ਤੈਨੂੰ ਗੱਲਾਂ ਸੱਚੀਆਂ। ਝੂਠ ਨਾ ਜਰਾ ਵੀ ਅਸੀਂ ਬੋਲੀਏ ਸੁਣਾਈਏ ਤੈਨੂੰ ਗੱਲਾਂ ਸੱਚੀਆਂ। ਡੁੱਲ ਜਾਂਦਾ ਨੀਰ ਸਾਡੇ ਭਿੱਜ ਜਾਂਦੇ ਚੀਰ, ਡੁੱਲ ਜਾਂਦਾ ਨੀਰ ਸਾਡੇ ਭਿੱਜ ਜਾਂਦੇ ਚੀਰ। ਅਸੀਂ ਨਾਲ ਸਿਰਾਂ ਨੂੰ ਝੁਕਾ ਲਿਆ, ਅਸੀਂ ਨਾਲ ਸਿਰਾਂ ਨੂੰ ਝੁਕਾ ਲਿਆ। ਮਾਏ ਦਾ ਏ ਗਾਗਰਾਂ ਚ ਤੀਰ ਅੰਮੀਏ ਨੀ ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਭਿੱਜ ਜਾਂਦੇ ਤੀਰ ਫਿਰ ਅਸੀਂ ਇਹਨੂੰ ਸਿੱਧਾ ਕਰੀਏ। ਬਲਵੀਰ ਨਾਮ ਗੁਰੂ ਦੇਣ ਨਾ ਸਰਾਫੀ ਇਸ ਗੱਲੋਂ ਡਰੀਏ। ਬਲਵੀਰ ਨਾਮ ਗੁਰੂ ਦੇਣ ਨਾ ਸਰਾਫੀ ਇਸ ਗੱਲੋਂ ਡਰੀਏ। ਤੱਕੇ ਦਾ ਮੁਖ ਸਾਡੇ ਜਾਣ ਦੁੱਖ ਟੁੱਟਾ, ਤੱਕੇ ਦਾ ਮੁਖ ਸਾਡੇ ਜਾਣ ਦੁੱਖ ਟੁੱਟਾ। ਇਸ ਕਾਈ ਕੇ ਤਾਂ ਗੁੱਸੇ ਨੂੰ ਮਿਟਾ ਲਿਆ, ਇਸ ਕਾਣੀ ਕੇ ਤਾਂ ਗੁੱਸੇ ਨੂੰ ਮਿਟਾ ਲਿਆ। ਮਾਏ ਦਾ ਏ ਗਾਗਰਾਂ ਚ ਤੀਰ ਅੰਮੀਏ ਨੀ ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਸੋਚਿਆ ਸੀ ਗਾਗਰਾਂ ਨੂੰ ਲੈ ਕੇ ਹਮੇਸ਼ਾ ਲਈ ਅਸੀਂ ਬੱਚੀਆਂ, ਸੋਚਿਆ ਸੀ ਗਾਗਰਾਂ ਨੂੰ ਲੈ ਕੇ ਹਮੇਸ਼ਾ ਲਈ ਅਸੀਂ ਬੱਚੀਆਂ। ਝੂਠ ਨਾ ਜਰਾ ਵੀ ਅਸੀਂ ਬੋਲੀਏ ਸੁਣਾਈਏ ਤੈਨੂੰ ਗੱਲਾਂ ਸੱਚੀਆਂ। ਝੂਠ ਨਾ ਜਰਾ ਵੀ ਅਸੀਂ ਬੋਲੀਏ ਸੁਣਾਈਏ ਤੈਨੂੰ ਗੱਲਾਂ ਸੱਚੀਆਂ। ਡੁੱਲ ਜਾਂਦਾ ਨੀਰ ਸਾਡੇ ਭਿੱਜ ਜਾਂਦੇ ਚੀਰ, ਡੁੱਲ ਜਾਂਦਾ ਨੀਰ ਸਾਡੇ ਭਿੱਜ ਜਾਂਦੇ ਚੀਰ। ਅਸੀਂ ਨਾਲ ਸਿਰਾਂ ਨੂੰ ਝੁਕਾ ਲਿਆ, ਅਸੀਂ ਨਾਲ ਸਿਰਾਂ ਨੂੰ ਝੁਕਾ ਲਿਆ। ਮਾਏ ਜਾਏ ਗਾਗਰਾਂ ਚ ਤੀਰ ਅੰਮੀਏ ਨੀ ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ।
ਭਿੱਜ ਜਾਂਦੇ ਚੀਰ ਫੇਰ ਅਸੀਂ ਇਹਨੂੰ ਸਿੱਧਾ ਕਰੀਏ। ਬੱਲਵੀਰ ਨਾਵੇਂ ਗੁਰੂ ਦੇਣ ਨਸਣਾ ਫੇਸ ਗੱਲੋਂ ਡਰੀਏ। ਬੱਲਵੀਰ ਨਾਵੇਂ ਗੁਰੂ ਦੇਣ ਨਸਣਾ ਫੇਸ ਗੱਲੋਂ ਡਰੀਏ। ਧੱਕੇ ਦਾ ਮੁੱਖ ਜੱਡ ਜਾਣ ਦੁੱਖ ਟੁੱਟ, ਧੱਕੇ ਦਾ ਮੁੱਖ ਸਾਡੇ ਜਾਣ ਦੁੱਖ ਟੁੱਟ। ਇਸ ਕਰਕੇ ਤਾਂ ਗੁੱਸੇ ਨੂੰ ਮਿਟਾ ਲਿਆ, ਇਸ ਕਰਕੇ ਤਾਂ ਗੁੱਸੇ ਨੂੰ ਮਿਟਾ ਲਿਆ। ਮਾਏ ਦਾ ਗਾਗਰਾ ਜਦੀਰੇ ਅੰਮੀਏ ਨੀ, ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ। ਇਹਨੇ ਨਵਾਂ ਇੱਕ ਜਨ ਹੈ ਚੜਾ ਲਿਆ, ਇਹਨੇ ਨਵਾਂ ਇੱਕ ਜਨ ਹੈ ਚੜਾ ਲਿਆ। ਮਾਏ ਲਾਏ ਗਾਗਰਾ ਜਦੀਰੇ ਅੰਮੀਏ ਨੀ, ਅਸੀਂ ਹੱਥ ਜੋੜੇ ਨੂੰ ਸਮਝਾ ਲਿਆ। ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ, ਲਾਡਲਾ ਪਿਆਰਾ ਤੇਰਾ ਗੋਬਿੰਦ ਰਾਏ।
ਦਸ਼ਮੇਸ਼ ਪਿਤਾ ਮਹਾਰਾਜ ਜੀ ਬਾਰੇ ਮਾਂ ਗੁਜਰ ਕੌਰ ਨੂੰ ਦੱਸਦੇ ਆ ਜਾ ਕੇ, ਮਾਂ ਤੇਰਾ ਲਾਡਲਾ ਪਿਆਰਾ ਪਹਿਲਾਂ ਘੜੇ ਭੰਨਦਾ, ਹੁਣ ਗਾਗਰਾਂ ਭੰਨ ਦਿੰਦਾ। ਤਾਂ ਮਾਂ ਗੁਜਰ ਕੌਰ ਜੀ ਕਹਿੰਦੇ ਇਹਦੇ ਵਿੱਚ ਕੋਈ ਇਹੋ ਜਿਹਾ ਮਹਾਰਾਜ ਜੀ ਦਾ ਕੋਈ ਚੋਜ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੋ ਵੀ ਮਾਈ ਭਾਈ ਸੰਗਤਾਂ ਨੇ ਪ੍ਰਬੰਧਕਾਂ।